ਪਰੇ ਤੋਇ ਸਾਮੰ।
ਮਹਾਰਾਜ ਜਿਹੜਾ ਚੰਗੀ ਭਾਵਨਾ ਲੈ ਕੇ ਤੁਹਾਡੀ ਸ਼ਰਨ ਵਿੱਚ ਆਉਂਦਾ ਹੈ।
ਤੁਜੈ ਤਹੈ ਹੰਤਾ ਲਖੈ ਸੋ ਨਿਰਾਲਾ।
ਮਹਾਰਾਜ ਉਹ ਆਪ ਜੀ ਦੀ ਕਿਰਪਾ ਦੇ ਨਾਲ ਸਰੀਰ ਦਾ ਅਭਿਮਾਨ ਛੱਡ ਦਿੰਦਾ, ਭਾਵ ਸਰੀਰ ਦੇ ਮੋਹ ਤੋਂ ਉੱਪਰ ਉੱਠ ਜਾਂਦਾ ਹੈ, ਤੇ ਜਿਹੜਾ ਸਰੀਰ ਦੇ ਮੋਹ ਤੋਂ ਉੱਪਰ ਉੱਠ ਜਾਂਦਾ ਹੈ ਉਹ ਸੰਸਾਰ ਵਿੱਚ ਸਾਰਿਆਂ ਤੋਂ ਫਿਰ ਨਿਰਾਲਾ ਦਿਖਾਈ ਦਿੰਦਾ ਹੈ।
ਲੱਗੈ ਮੀਠ ਭਾਣਾ ਰਹੰਤੋ ਸੁਖਾਲਾ।
ਤੇ ਮਹਾਰਾਜ ਉਸ ਗੁਰਸਿੱਖ ਨੂੰ ਆਪ ਜੀ ਦਾ ਭਾਣਾ, ਆਪ ਜੀ ਦੀ ਰਜ਼ਾ ਫਿਰ ਮਿੱਠੀ ਲੱਗਣ ਲੱਗ ਪੈਂਦੀ, ਕਿਉਂਕਿ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਨੇ ਜੋ ਬਚਨ ਆਪਣੇ ਅਖੀਰਲੇ ਸਮੇਂ ਕਹੇ ਸਨ, ਸਤਿਗੁਰ ਭਾਣੇ ਆਪਣੇ ਬਹਿ ਪਰਵਾਰ ਸਦਾਇਆ, ਮਤ ਮੈਂ ਪਿਸੈ ਕੋਈ ਰੋਵਸੀ ਸੋ ਮੈਂ ਮੂਲ ਨ ਭਾਇਆ। ਭਾਈ ਤੁਸੀਂ ਕਿਵੇਂ ਮਾਲਕ ਦੇ ਭਾਣੇ ਨੂੰ, ਕਿਵੇਂ ਰੱਬੀ ਰਜ਼ਾ ਨੂੰ ਮਿੱਠਾ ਕਰਕੇ ਮੰਨਣਾ। ਬਾਬਾ ਸੁੰਦਰ ਜੀ ਦੀਆਂ ਉਚਾਰਨ ਕੀਤੀਆਂ ਹੋਈਆਂ ਜਿਹੜੀਆਂ ਪੰਕਤੀਆਂ ਜੋ ਅੱਜ ਵੀ ਰਾਮ ਕਲੀ ਸੱਦ ਦੇ ਹੇਠ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਦਰਜ ਨੇ। ਇਸ ਕਰਕੇ ਮਹਾਰਾਜ ਜਿਹੜਾ ਗੁਰਸਿੱਖ ਜਿਹੜਾ ਤੁਹਾਡੇ ਬਚਨਾਂ ਨੂੰ, ਜਿਹੜਾ ਤੁਹਾਡੇ ਭਾਣੇ ਨੂੰ ਮਿੱਠਾ ਕਰਕੇ ਮੰਨਦਾ, ਉਹ ਸਦਾ ਸੁਖੀ ਰਹਿੰਦਾ ਹੈ।
ਲਖੈ ਮੀਤ ਤੋਹੀ ਸਰੇ ਕਾਜ ਸਾਰਾ।
ਹੁਣ ਗੁਰਮੁਖੋ ਜਿਵੇਂ ਅਸੀਂ ਸਾਰੇ ਚਾਹੁੰਦੇ ਹਾਂ ਵੀ ਸਾਡੇ ਸਾਰੇ ਕਾਰਜ ਸਰ ਜਾਣ, ਸਾਡੇ ਸਾਰੇ ਕਾਰਜ ਪੂਰੇ ਹੋ ਜਾਣ, ਉਹਨਾਂ ਕਾਰਜਾਂ ਦੀ ਪੂਰਤੀ ਲਈ ਅਸੀਂ ਅਰਦਾਸ ਵੀ ਕਰਾਉਂਦੇ ਹਾਂ, ਕਈ ਤਰ੍ਹਾਂ ਦੀ ਜਿਹੜੀ ਪੂਜਾ ਪਾਠ ਵੀ ਕਰਾਉਂਦੇ ਹਾਂ, ਪਰ ਮਹਾਰਾਜ ਕਹਿੰਦੇ ਭਾਈ ਉਹਨਾਂ ਦੇ ਕਾਰਜ ਪੂਰੇ ਹੁੰਦੇ ਐ ਜਿਹੜੇ ਗੁਰੂ ਨੂੰ ਆਪਣਾ ਸੱਚਾ ਮਿੱਤਰ ਬਣਾ ਲੈਂਦੇ। ਸੱਚਾ ਮਿੱਤਰ ਬਣਾਉਣ ਦਾ ਭਾਵ ਕੀ? ਹੁਣ ਜੇ ਤੁਹਾਡਾ ਕੋਈ ਸੱਚਾ ਮਿੱਤਰ ਹੋਵੇ, ਤੁਸੀਂ ਨਿੱਕੇ ਤੋਂ ਨਿੱਕਾ ਕਾਰਜ ਕਰੋ ਭਾਵੇਂ ਤੋਂ ਵੱਡੇ ਤੋਂ ਵੱਡਾ ਕਾਰਜ ਕਰੋ, ਉਹਨੂੰ ਦੱਸੋਗੇ ਨਾ ਜਿਹੜਾ ਤੁਹਾਡਾ ਮਿੱਤਰ ਹੋਵੇ। ਇਹਦਾ ਭਾਵ ਸੀ ਸਿੱਖਾ ਤੂੰ ਕੋਈ ਵੀ ਕਾਰਜ ਕਰੇ ਪਹਿਲਾਂ ਆਗਿਆ ਗੁਰੂ ਦੀ ਲੈ ਲਵੇਂ। ਕੀਤਾ ਲੋੜੀਐ ਕੰਮ ਸੋ ਹਰ ਪੈ ਆਖੀਐ, ਕਾਰਜ ਦੇ ਸਵਾਰ ਸਤਿਗੁਰ ਸੱਚ ਸਾਖੀ। ਸਾਡੀ ਤੇ ਸਿੱਖ ਰਹਿਤ ਮਰਜ਼ਾਦਾ ਵਿੱਚ ਵੀ ਲਿਖੀ ਕਿ ਸਿੱਖ ਨੇ ਕੋਈ ਵੀ ਕਾਰਜ ਕਰਨਾ ਹੋਵੇ ਉਹ ਗੁਰੂ ਤੇ ਟੇਕ ਰੱਖੇ, ਸਤਿਗੁਰਾਂ ਦੇ ਚਰਨਾਂ ਵਿੱਚ ਅਰਦਾਸ ਕਰਕੇ ਆਪਣੇ ਕਾਰਜ ਦੀ ਆਰੰਭਤਾ ਕਰੇ ਤੇ ਸਤਿਗੁਰ ਜੀ ਉਹਦੇ ਕਾਰਜ ਵਿੱਚ ਆਪ ਖਲੋਂਦੇ। ਸੰਤਾਂ ਕੇ ਕਾਰਜ ਆਪ ਖਲੋਆ, ਹਰ ਕੰਮ ਕਰਾਵਨ ਆਇਆ ਰਾਮ। ਇਸ ਤਰ੍ਹਾਂ ਮਹਾਰਾਜ ਜਿਹੜਾ ਤੁਹਾਨੂੰ ਆਪਣਾ ਸੱਚਾ ਮਿੱਤਰ ਮੰਨ ਕੇ ਆਪਣੇ ਕਾਰਜਾਂ ਲਈ ਤੁਹਾਡੇ ਚਰਨਾਂ ਵਿੱਚ ਅਰਦਾਸ ਕਰਦਾ, ਉਹਨਾਂ ਦੇ ਸਾਰੇ ਕਾਰਜ ਆਪ ਜੀ ਦੀ ਕਿਰਪਾ ਨਾਲ ਪੂਰੇ ਹੋ ਜਾਂਦੇ ਹਨ।
ਅਨੇਕਨ ਮੈਂ ਏਕ ਤੂੰ ਹੀ ਨਿਹਾਰੇ।
ਕਿਉਂਕਿ ਮਹਾਰਾਜ ਅਨੇਕਾਂ ਦੇ ਵਿੱਚੋਂ ਆਪ ਜੀ ਇੱਕ ਰੂਪ ਹੋ ਕਰਕੇ ਦਿਸਦੇ ਹੋ।
ਤੂੰ ਦੀਨ ਬੰਧੂ ਦਇਆ ਸਿੰਧ ਸੁਆਮੀ।
ਮਹਾਰਾਜ ਆਪ ਜੀ ਦੀਨਾ ਬੰਧੂ ਹੋ, ਭਾਵ ਦੀਨਾਂ ਤੇ ਦਇਆ ਕਰਨ ਵਾਲੇ ਹੋ।
ਉਧਾਰੇ ਲਖੈ ਦਾਸ ਪ੍ਰੇਮੀ ਆਕਾਮੀ।
ਆਕਾਮੀ ਦਾ ਅਰਥ ਹੁੰਦਾ ਜਿਹੜੇ ਨਿਸ਼ਕਾਮ ਰਹਿ ਕੇ, ਜਿਵੇਂ ਗੁਰੂ ਅਰਜਨ ਸਾਹਿਬ ਜੀ ਦੇ ਬਚਨ ਨੇ ਨਾ, ਕਾਹੂ ਫਲ ਕੀ ਈਸਾ ਨਹੀਂ ਵਾਸੈ, ਕੇਵਲ ਭਗਤ ਕੀਰਤਨ ਸੰਗ ਰਚੈ। ਹੁਣ ਅਸੀਂ ਤੇ ਜੋ ਕੁਝ ਕਰਦੇ ਹਾਂ ਕੋਈ ਨਾ ਕੋਈ ਇੱਛਾ ਲੈ ਕੇ ਕਰਦੇ ਹਾਂ। ਜੇ ਨਿਤਨੇਮ ਕਰਦੇ ਹਾਂ ਵੀ ਆਹ ਚੀਜ਼ ਦੀ ਪ੍ਰਾਪਤੀ ਹੋਵੇ, ਗੁਰਦੁਆਰੇ ਆਉਂਦੇ ਹਾਂ ਵੀ ਆਹ ਕਾਮਨਾ ਪੂਰੀ ਹੋਵੇ। ਪਰ ਮਹਾਰਾਜ ਕਹਿੰਦੇ ਜਿਹੜਾ ਨਿਰਕਾਮਨਾ ਰਹਿਤ ਹੋ ਕੇ, ਨਿਰਇੱਛਤ ਹੋ ਕੇ ਗੁਰੂ ਕੀ ਬਾਣੀ ਨਾਲ, ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜਦਾ ਤੇ ਸਤਿਗੁਰੂ ਜੀ ਉਹਨਾਂ ਦਾ ਉਧਾਰ ਕਰ ਦਿੰਦੇ ਹਨ।
ਮਹਾਰਾਜ ਰਾਜਾ ਪ੍ਰਤਾਪੰ ਬਿਰਾਜੈ।
ਮਹਾਰਾਜ ਤੁਹਾਡਾ ਜਿਹੜਾ ਪ੍ਰਤਾਪ ਹੈ ਨਾ, ਉਹ ਮਹਾਰਾਜਿਆਂ ਦੇ ਨਾਲੋਂ ਵੀ ਜ਼ਿਆਦਾ। ਹੁਣ ਤੁਸੀਂ ਤੁਲਨਾ ਕਰਕੇ ਵੇਖ ਲਓ, ਇੱਕ ਪਾਸੇ ਸਮੇਂ ਦਾ ਰਾਜਾ ਜਹਾਂਗੀਰ ਹੈ ਤੇ ਦੂਸਰੇ ਪਾਸੇ ਮੀਰੀ ਪੀਰੀ ਦੇ ਮਾਲਕ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ, ਜਿਨ੍ਹਾਂ ਨੇ ਅਕਾਲ ਤਖਤ ਦੀ ਸਿਰਜਣਾ ਕੀਤੀ। ਫਿਰ ਉਸ ਵੇਲੇ ਗੁਰੂ ਘਰ ਦੇ ਢਾਡੀਆਂ ਨੇ ਜਿਹੜੀ ਵਾਰ ਪੜ੍ਹੀ ਸੀ ਨਾ, ਪੱਗ ਤੇਰੀ ਕੀ ਜਹਾਂਗੀਰ ਦੀ, ਉਹਦਾ ਅਰਥ ਪਤਾ ਕੀ ਸੀ? ਮਹਾਰਾਜ ਭਾਵੇਂ ਜਹਾਂਗੀਰ ਆਪਣੇ ਆਪ ਨੂੰ ਬਹੁਤ ਸ਼ਕਤੀਸ਼ਾਲੀ ਰਾਜਾ ਅਖਵਾਉਂਦਾ, ਜਿਹਦੀ ਹਕੂਮਤ ਚੱਲਦੀ ਹੈ, ਪਰ ਉਹਦੀ ਹਸਤੀ ਤੁਹਾਡੀ ਹਸਤੀ ਦੇ ਬਿਲਕੁਲ ਵੀ ਤੁਲ ਨਹੀਂ। ਦੋ ਤਲਵਾਰਾਂ ਬੱਧੀਆਂ, ਇੱਕ ਮੀਰ ਦੀ ਇੱਕ ਪੀਰ ਦੀ, ਇੱਕ ਅਜ਼ਮਤ ਦੀ ਇੱਕ ਰਾਜ ਦੀ, ਇੱਕ ਰਾਖੀ ਕਰੇ ਵਜ਼ੀਰ ਦੀ, ਨਾਲ ਸਿਪਾਹੀ ਨੀਰ ਨਾਲ ਕਰ ਦੁਸ਼ਟਾਂ ਕਰੇ ਤਕੀਰ ਦੀ, ਪੱਗ ਤੇਰੀ ਕਈ ਜਹਾਂਗੀਰ ਦੀ। ਭਾਵ ਤੁਹਾਡੀ ਹਸਤੀ ਦੇ ਬਰਾਬਰ ਜਹਾਂਗੀਰ ਦੀ ਕੋਈ ਹਸਤੀ ਨਹੀਂ। ਸਮੇਂ ਦੇ ਰਾਜਿਆਂ ਦੀ ਤੁਲਨਾ ਗੁਰੂ ਨਾਲ ਕਿਵੇਂ ਕੀਤੀ ਜਾ ਸਕਦੀ ਹੈ? ਕਿਉਂਕਿ ਸਤਿਗੁਰੂ ਜੀ ਤੇ ਮਹਾਰਾਜਿਆਂ ਦੇ ਮਹਾਰਾਜੇ ਨੇ, ਸ਼ਹਿਨਸ਼ਾਹ ਦੇ ਸ਼ਹਿਨਸ਼ਾਹ ਨੇ। ਨਾਲੇ ਜਿਹੜੇ ਦੁਨਿਆਵੀ ਰਾਜੇ ਨੇ ਉਹਨਾਂ ਕੋਲ ਤੇ ਕੇਵਲ ਦੁਨੀਆ ਦਾ ਤਖਤ ਹੈ, ਪਰ ਗੁਰੂ ਤੇ ਦੀਨ ਦੁਨੀਆ ਦਾ ਪਾਤਸ਼ਾਹ ਹੈ। ਗੁਰੂ ਤੇ ਦੀਨ ਦੁਨੀਆ ਦਾ ਦੋਨਾਂ ਚੀਜ਼ਾਂ ਦਾ ਹੈ। ਇਸ ਕਰਕੇ ਮਹਾਰਾਜ ਤੁਹਾਡਾ ਜਿਹੜਾ ਪ੍ਰਤਾਪ ਹੈ ਨਾ, ਉਹ ਰਾਜੇ ਮਹਾਰਾਜਿਆਂ ਦੇ ਨਾਲੋਂ ਵੀ ਵੱਡਾ ਹੈ।
ਤੂੰ ਹੀ ਸਰਬ ਕੈ ਸੀਸ ਪੈ ਏਕ ਛਾਜੈ।
ਮਹਾਰਾਜ ਤੁਸੀਂ ਹੀ ਸਾਰੇ ਗੁਰਸਿੱਖਾਂ ਦੇ ਸਿਰ ਤੇ ਹੱਥ ਰੱਖਣ ਵਾਲੇ ਹੋ।
ਘਨਾਨੰਦ ਗਿਆਨੰ ਮਨਿੰਦ ਨਾ ਕੋਈ।
ਮਹਾਰਾਜ ਆਪ ਜੀ ਇੱਕ ਰਸ ਗਿਆਨ ਰੂਪ ਹੋ ਕਰਕੇ ਸਿੱਖਾਂ ਦੇ ਹਿਰਦੇ ਵਿੱਚ ਵਰਤ ਰਹੇ ਹੋ ਤੇ ਤੁਹਾਡੇ ਵਰਗਾ ਹੋਰ ਕੋਈ ਨਹੀਂ।
ਕਲੀ ਦਹਿ ਧਾਰਿਆ ਕਲਾ ਸਰਬ ਗੋਈ।
ਮਹਾਰਾਜ ਕਲਯੁਗ ਦੇ ਵਿੱਚ ਆਪ ਜੀ ਨੇ ਇਹ ਰੂਪ ਧਾਰਨ ਕੀਤਾ ਹੈ।
ਗੁਰੂ ਰੂਪ ਹੋਏ ਤ੍ਰਿਤੀ ਥਾਨ ਸੋਹੈ।
ਮਹਾਰਾਜ ਗੁਰੂ ਨਾਨਕ ਸਾਹਿਬ ਜੀ ਦੇ ਘਰ ਵਿੱਚ ਆਪ ਜੀ ਤੀਸਰੀ ਥਾਂ ਤੇ, ਕਿਉਂਕਿ ਗੁਰੂ ਨਾਨਕ ਸਾਹਿਬ ਜੀ ਤੋਂ ਬਾਅਦ ਭਾਈ ਲਹਿਣਾ ਜੀ ਨੂੰ ਗੁਰਤਾ ਗੱਦੀ ਮਿਲਦੀ ਹੈ, ਗੁਰੂ ਅੰਗਦ ਦੇਵ ਮਹਾਰਾਜ ਗੁਰੂ ਅਮਰਦਾਸ ਮਹਾਰਾਜ ਜੀ ਨੂੰ ਗੁਰਤਾ ਗੱਦੀ ਦੀ ਦਾਤ ਦਿੰਦੇ ਦਿੰਦੇ ਹੈ। ਇਸ ਕਰਕੇ ਆਪ ਜੀ ਤੀਸਰੇ ਸਥਾਨ ਤੇ ਸ਼ੋਭਾ ਪਾ ਰਹੇ ਹੋ।
ਅਸੰਖੈ ਉਦਾਰੇ ਬਨੇ ਦਸ ਜੋ ਹੈ।
ਮਹਾਰਾਜ ਜਿਹੜੇ ਜਿਹੜੇ ਗੁਰਸਿੱਖ ਆਪ ਜੀ ਦੇ ਦਾਸ ਬਣੇ, ਆਪ ਜੀ ਦੇ ਸੇਵਕ ਬਣੇ, ਸੇਵਕ ਦਾ ਅਰਥ ਹੁੰਦਾ ਜਿਹੜੇ ਤੁਹਾਡੀ ਆਗਿਆ ਵਿੱਚ ਚੱਲੇ, ਜਿਨ੍ਹਾਂ ਤੇ ਤੁਹਾਡੇ ਬਚਨਾਂ ਤੇ ਪਹਿਰਾ ਦਿੱਤਾ, ਆਪ ਜੀ ਨੇ ਉਹਨਾਂ ਸੇਵਕਾਂ ਦਾ ਉਧਾਰ ਕਰ ਦਿੱਤਾ।
ਨਈ ਰੀਤ ਸਿੱਖੀ ਬਿਠਾਰੀ ਉਧਾਰੀ।
ਤੇ ਮਹਾਰਾਜ ਆਪ ਜੀ ਨੇ ਸਿੱਖੀ ਦੀ ਨਵੀਂ ਉੱਤਮ ਰੀਤ ਫੈਲਾਈ, ਕਿਉਂਕਿ ਪਹਿਲਾਂ ਲੋਕ ਵਹਿਮਾਂ ਭਰਮਾਂ ਵਿੱਚ ਪਏ ਸਨ, ਕਰਮ ਕਾਂਡਾਂ ਵਿੱਚ ਪਏ ਸਨ, ਪਰ ਆਪ ਜੀ ਨੇ ਸਿੱਖੀ ਦੀ ਇੱਕ ਉੱਤਮ ਤੇ ਵੱਖਰੀ ਰੀਤ ਫੈਲਾ ਦਿੱਤੀ, ਜਿਹਦੇ ਕਰਕੇ ਲੋਕ ਸਿੱਖੀ ਨਾਲ ਜੁੜਨ ਲੱਗੇ।
ਲਈ ਤਰ ਜਾਹੀ ਭਏ ਦੁਖ ਭਾਰੀ।
ਪਰ ਅਗਲੀ ਪੰਕਤੀ ਵਿੱਚ ਕਵੀ ਜੀ ਜ਼ਿਕਰ ਕਰਦੇ ਵੀ ਜਿਨ੍ਹਾਂ ਨੇ ਗੁਰੂ ਕੀ ਸਿੱਖੀ ਨੂੰ ਧਾਰਨ ਕੀਤਾ। ਉਹਨੇ ਸਾਡੇ ਤੇ ਵੀ ਅਸੀਂ ਗੁਰੂ ਦੀ ਸਿੱਖੀ ਨੂੰ, ਭਾਵ ਗੁਰੂ ਦੀ ਸਿੱਖਿਆ ਨੂੰ, ਸਿੱਖੀ ਸਿੱਖਿਆ ਗੁਰ ਵਿਚਾਰ, ਵੀ ਅਸੀਂ ਗੁਰੂ ਦੀ ਸਿੱਖਿਆ ਨੂੰ ਧਾਰਨ ਕਰਨਾ ਕਿ ਨਹੀਂ ਧਾਰਨ ਕਰਨਾ, ਗੁਰੂ ਕੀ ਸਿੱਖੀ ਕਮਾਉਣੀ ਹੈ ਕਿ ਨਹੀਂ, ਕਿਉਂਕਿ ਸਿੱਖੀ ਕਮਾਈ ਦੀ ਚੀਜ਼ ਹੈ, ਕੇਵਲ ਕਹਿਣ ਦੀਆਂ ਗੱਲਾਂ ਨਹੀਂ। ਸਿੱਖ ਕਹਾਉਣਾ ਤੇ ਸਿੱਖ ਬਣਨਾ, ਇਹਦੇ ਵਿੱਚ ਬੜਾ ਅੰਤਰ ਹੈ। ਆਖਿਆ ਮਹਾਰਾਜ ਜਿਨ੍ਹਾਂ ਜਿਨ੍ਹਾਂ ਨੇ ਆਪ ਜੀ ਦੀ ਸਿੱਖਿਆ ਨੂੰ, ਆਪ ਜੀ ਦੀ ਉੱਤਮ ਸਿੱਖੀ ਨੂੰ ਧਾਰਨ ਕੀਤਾ, ਉਹ ਤੁਹਾਡੀ ਕਿਰਪਾ ਦੇ ਨਾਲ ਦੁੱਖਾਂ ਤੋਂ ਪਾਰ ਲੰਘ ਗਏ।